ਲੋਕ ਤੇ ਲਾ ਦੇ, ਦੋਨਾਂ ਥਾਈਂ ਲੱਗ ਜੂ ਇੱਥੇ। ਸੋ ਦਾ ਅਰਥ ਹੈ ਭਲੀ ਪ੍ਰਕਾਰ।
ਤੇ ਅਸ ਤੋਰ ਬਿਲੋਕ ਅਲੋਕ, ਸੋ ਲਾਜ ਕੋ ਛਾੜ ਕੇ ਭਾਜ ਚੱਲੇ ਹੈਂ। ਰਾਵਣ ਸੇ ਮਹਿ ਰਾਵਣ ਸੇ, ਘਟਕੰਨਹੁ ਸੇ ਪਲ ਬੀਚ ਪਛਾਰੇ। ਨਾਰਦ ਨਾਦ ਬਾਰਦ ਨਾਦ ਅਕੰਪਨ ਸੇ, ਜਗ ਜੰਗ ਜੁਰੇ ਜਿਨ ਸਿਉ ਜਮ ਹਾਰੇ।
ਬਾਰਦ।
ਕੁੰਭ ਅਕੁੰਭ ਸੇ ਜੀਤ ਸਭੇ ਜਗ, ਸਾਤਹੂੰ ਸਿੰਧ ਹਥਿਆਰ ਪਖਾਰੇ। ਜੇ ਜੇ ਹੁਤੇ ਅਕਟੇ ਬਿਕਟੇ, ਸੋ ਕਟੇ ਕਰ ਕਾਲ ਕਿਰਪਾਨ ਕੇ ਮਾਰੇ।
ਇਹ ਅਕਟੇ ਬਿਕਟੇ ਅਰਥ ਦਾ ਬਣ ਜੂ ਬਈ ਜਿਹੜੇ ਕੱਟੇ ਨਹੀਂ ਜਾਂਦੇ ਉਹਨੂੰ ਅਕਟੇ ਕਹੋ ਜੀ, ਉਹ ਬਿਕਟੇ ਕਹੋ, ਬਿਕਟੇ ਕਹੋ, ਇਸ ਤਰ੍ਹਾਂ ਦੀਆਂ ਵਿਚਾਰਾਂ ਹਨ।
ਕਈਆਂ ਦੇ ਬਾਬਾ ਜੀ ਅਕਟੇ ਤੇ ਲਾਮ ਹੈਗੀ।
ਲੇਕਿਨ ਆ ਲਾਵਾਂ ਹੈ ਨਹੀਂ, ਕਹਿੰਦੇ ਅਕਟ
ਨਵੀਆਂ ਪੋਥੀਆਂ ਦੇ ਲਾਵਾਂ।
ਅਕਟੇ ਤੇ
ਲਾਮ ਲਾਈ ਹੋਈ ਹੈ। ਹੈਂ, ਲਾਓ ਫਿਰ।
ਅਕਟੇ ਬਿਕਟੇ। ਜੇ ਜੇ ਹੋਤੇ ਅਕਟੇ ਬਿਕਟੇ, ਸੋ ਕਟੇ ਕਰ ਕਾਲ ਕਿਰਪਾਨ ਕੇ ਮਾਰੇ। ਜੋ ਕਹੂੰ ਕਾਲ ਤੇ ਭਾਜ ਕੇ ਬਾਚੀਅਤ, ਤੋ ਕੇ ਕੁੰਟ ਕਹੋ ਭਜ ਜਈਐ। ਆਗੇ ਹੂੰ ਕਾਲ ਧਰੇ ਅਸ ਗਾਜਤ, ਛਾਜਤ ਹੈ ਜਿਹ ਤੇ ਨਸ ਅਈਐ। ਐਸੋ ਨਾ ਕਹਿ ਗਇਓ ਕੋਈ ਸੋ ਦਾਵਰੇ, ਜਾਹੇ ਉਪਾਵ ਸੋ ਘਾਵ ਬਚਈਐ। ਜਾਤੇ ਨਾ ਛੁਟੀਐ ਮੂੜ ਕਾ ਛੂਟੀਐ।
ਛੂਟੀਐ। ਹਾਂਜੀ, ਦਾ ਵੱਢ ਰੇ ਅੱਜ।
ਜਾਤੇ ਨਾ ਛੂਟੀਐ ਮੂੜ ਕਹੂੰ ਹਸ, ਤਾਕੀ ਨਾ ਕਿਉ ਸਰਣਾਗਤ ਜਈਐ। ਇਹਦਾ ਵਿਸਰਾਮ। ਇਹਦਾ ਵਿਸਰਾਮ। ਜਾਤੇ ਨਾ
ਜਾਤੇ ਨਾ ਛੂਟੀਐ ਮੂੜ ਕਹੂੰ, ਇੱਥੇ ਵਿਸਰਾਮ।
ਜਾਤੇ ਨਾ ਛੂਟੀਐ ਮੂੜ ਕਹੂੰ ਹਸ, ਤਾਕੀ ਨਾ ਕਿਉ ਸਰਣਾਗਤ ਜਈਐ। ਕ੍ਰਿਸ਼ਨ ਔ ਬਿਸ਼ਨ ਜਪੇ ਤੋਹਿ ਕੋਟਕ, ਰਾਮ ਰਹੀਮ ਭਲੀ ਬਿਧ ਧਿਆਇਓ। ਬ੍ਰਹਮ ਜਪਿਓ ਅਰ ਸੰਭ ਥਪਿਓ, ਤਿਹ ਤੇ ਤੋਹਿ ਕੋ ਕਿਨਹੂ ਨਾ ਬਚਾਇਓ। ਕੋਟ ਕਰੀ ਤਪਸਾ ਦਿਨ ਕੋਟਕ, ਕਾਹੂ ਨ ਕੌਡੀ ਕੋ ਕਾਮ ਕਢਾਇਓ। ਕਾਮ ਕਾ ਮੰਤਰ ਕਸੀਰੇ ਕੇ ਕਾਮ ਨਾ, ਕਾਲ ਕੋ ਘਾਉ ਕਿਨਹੂ ਨਾ ਬਚਾਇਓ। ਨੰਨੇ ਤੇ ਨਾ ਤੇ।
ਨਾ ਤੇ ਠੀਕ ਹੈ।
ਕਾਮ ਕਾ ਮੰਤਰ ਕਸੀਰੇ ਕੇ ਕਾਮ ਨਾ, ਕਾਲ ਕੋ ਘਾਉ ਕਿਨਹੂ ਨਾ ਬਚਾਇਓ। ਕਾਹੇ ਕੋ ਕੂਰ ਕਰੇ ਤਪਸਾ ਇਨ ਕੀ।
ਤਪਸਾ ਤੇ।
ਕਾਹੇ ਕੋ ਕੂਰ ਕਰੇ ਤਪਸਾ ਇਨ ਕੀ, ਕੋ ਕੌਡੀ ਕੇ ਕਾਮ ਨ ਐ ਹੈ। ਤੋਹੇ ਬਚਾਏ ਸਕੈ ਕਹੋ ਕੈਸੇ ਕੈ, ਆਪਨ ਘਾਵ ਬਚਾਏ ਨਾ ਐ ਹੈ। ਕੋਟ ਕਰਾਲ ਕੀ ਕੋਪ ਕਰਾਲ ਕੀ ਪਾਵਕ ਕੁੰਡ ਮੈਂ, ਆਪ ਟੰਗਿਓ ਤਿਮ ਤੋਹੇ ਟੰਗੈ ਹੈ।
ਕੋਪ, ਕੋਪ।
ਚੇਤ ਰੇ ਚੇਤ ਅਜੋ ਜੀ ਮੈਂ।
ਜੜ।
ਚੇਤ ਰੇ ਚੇਤ ਅਜੋ ਜੀ ਮੈਂ ਜੜ, ਕਾਲ ਕਿਰਪਾ ਬਿਨ ਕਾਮ ਨ ਐਹੈ, ਤਾਹਿ ਪਛਾਨਤ ਹੈ ਨਾ ਮਹਾਪਸ। ਜਾ ਕੋ ਪ੍ਰਤਾਪ ਤਿਹੂੰ ਪੁਰ ਮਾਹੀ, ਪੂਜਤ ਹੈ ਪਰਮੇਸ਼ਰ ਕੈ। ਜਿਹ ਕੈ ਪਰਸੈ ਪਰਲੋਕ ਪਰਾਹੀ, ਪਾਪ ਕਰੋ ਪਰਮਾਰਥ ਕੈ।
ਨਾ ਨਾ ਨਾ, ਪਾਪ ਕਰੋ ਪਰਮਾਰਥ ਕੈ।
ਇਹਨਾਂ ਪੋਥੀਆਂ ਤੇ ਪਾਪ ਕਰੋ ਲਿਖਿਆ ਜੀ।
ਪਾਪ ਅੱਡ ਕੀਤਾ ਹੋਇਆ ਪਾਪਾ ਜੀ।
ਪਾਪ ਕਰੋ।
ਹਾਂਜੀ।
ਇਹਨਾਂ ਤੇ ਲਿਖਿਆ ਜੀ, ਆਹ ਨਵੀਆਂ ਪੋਥੀਆਂ।
ਇਹ ਖਾਲਸਾ ਜੀ, ਪਾਪ ਕਰੋ ਪਰਮਾਰਥ ਕੈ। ਮੋਕਸ਼ ਦੇ ਸਾਧਨਾਂ ਵਿੱਚ ਫਸੇ ਹੋਏ ਹੋ, ਲੇਕਿਨ ਕਰਦੇ ਹੋ ਪਾਪ। ਕਿਉਂ? ਪੱਥਰ ਨੂੰ ਪੂਜਦੇ ਹੋ।
ਅਗਲਾ ਵੀ ਪਾਪ ਹੈ, ਪਾਪਨ ਤੇ।
ਜੇ ਪਾਪਨ ਤੇ ਅਤ ਪਾਪ ਲਜਾਹੀ। ਹਾਹਾ ਪਾਠ ਆ, ਈੜੀ ਤਾਂ ਨਹੀਂ ਕਿਸੇ ਦੇ?
ਆਹੇ ਜੀ।
ਠੀਕ ਹੈ।
ਪਾਪ ਕਰੋ ਪਰਮਾਰਥ ਕੈ, ਜਿਹ ਪਾਪਨ ਤੇ ਅਤ ਪਾਪ ਲਜਾਹੀ। ਹਾਂਜੀ। ਪਾਏ ਪਰੋ ਪਰਮੇਸ਼ਰ ਕੇ ਪਾਏ ਪਰੋ ਪਰਮੇਸ਼ਰ ਕੇ ਜੜ, ਪਾਹਨ ਮੈਂ ਪਰਮੇਸ਼ਰ ਨਾਹੀ।
ਜੜ।
ਮੋਨ ਭਜੇ ਨਹੀਂ ਮਾਨ ਤਜੇ ਨਹੀਂ, ਭੇਖ ਸਜੇ ਨਹੀਂ ਮੂੰਡ ਮੁੰਡਾਏ। ਕੰਠ ਨਾ ਕੰਠੀ ਕਠੋਰ ਧਰੈ, ਨਹੀਂ ਸੀਸ ਜਟਾਨ ਕੇ ਜੂਟ ਸੁਹਾਏ। ਸਾਚ ਕਹੋ ਸੁਨ ਲੈ ਚਿਤ ਦੈ, ਬਿਨ ਦੀਨ ਦਿਆਲ ਕੀ ਸਾਮ ਸਿਧਾਏ। ਪ੍ਰੀਤ ਕਰੇ ਪ੍ਰਭ ਪਿਆਤ ਹੈ।
ਮੈਂ ਕੀ ਕਰਦਾ? ਪਾਈਅਤ।
ਪ੍ਰੀਤ ਕਰੇ ਪ੍ਰਭ ਪਾਈਅਤ ਹੈ, ਕਿਰਪਾਲ ਨਾ ਭੀਜਤ ਲਾਂਡ ਕਟਾਏ।
ਠੀਕ ਹੈ।
ਕਾਗਦ ਦੀਪ।
ਹਾਂਜੀ, ਅਜਈਆ ਇੱਥੇ ਪਾਈਅਤ, ਪਾਈਅਤ ਇਕੱਠਾ ਪਾਠ ਹੈ।
ਪ੍ਰੀਤ ਕਰੇ ਪ੍ਰਭ ਪਾਈਅਤ ਹੈ, ਕਿਰਪਾਲ ਨਾ ਭੀਜਤ ਲਾਂਡ ਕਟਾਏ। ਕਾਗਦ ਦੀਪ ਸਭੈ ਕਰ ਕੈ, ਅਰ ਸਾਤ ਸਮੁੰਦਰਨ ਕੀ ਮਸ ਕੈ ਹੋ। ਕਾਟ ਬਨਸਪਤੀ ਸਗਰੀ, ਲਿਖਬੇ ਹੂੰ ਕੇ ਲੇਖਨ ਕਾਜ ਬਨੈ ਹੋ। ਸਾਰਸੁਤੀ ਬਕਤਾ ਕਰ ਕੈ, ਜੁਗ ਕੋਟ ਗਣੇਸ਼ ਕੈ ਹਾਥ ਲਿਖੈ ਹੋ। ਕਾਲ ਕਿਰਪਾਨ ਬਿਨਾ ਬਿਨਤੀ, ਨਾ ਤਉ ਤੁਮ ਕੋ ਪ੍ਰਭ ਨੈਕ ਰਿਝੈ ਹੋ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਸ੍ਰੀ ਕਾਲ ਜੀ ਕੀ ਉਸਤਤ ਪ੍ਰਥਮ ਧਿਆਏ ਸੰਪੂਰਨਮ।
ਨਾ, ਸੰਪੂਰਨ।
ਸੰਪੂਰਨ ਮਸਤ।
ਸ਼ੁਭ ਮਸਤ।
ਇਹ ਹੋਰ ਕੁਝ ਲਿਖਿਆ ਹੋਵੇ।
ਹਾਂਜੀ, ਕੀ ਲਿਖਿਆ?
ਪ੍ਰਥਮ ਧਿਆਏ ਸੰਪੂਰਨਮ ਸਤ ਸੁਭਮ ਸਤ।
ਨਹੀਂ ਨਹੀਂ ਨਹੀਂ, ਆ ਸ਼ੁਭਮ ਸਤ ਵਗੈਰਾ ਨਹੀਂ ਕਰਨਾ, ਸ਼ੁਭ ਮਸਤ ਪਾਠ ਹੈ। ਆਪ ਦੇ ਕੋਈ ਜ਼ਿਆਦਾ ਲਿਖਿਆ ਹੋਇਆ?
ਮੰਮਾ ਵੱਧ ਲਿਖਿਆ ਜੀ।
ਹਾਂਜੀ।
ਸੰਪੂਰਨ।
ਬਸ ਸ਼ੁਭ ਮਸਤ।
ਸੰਪੂਰਨ।
ਅਫਜੂ।